Hallelujah! Thank you, Jesus. Thank you, Jesus. Thank you, Jesus. Thank you, Jesus. Samarthi Prameshwar, Tera dhanya vado, tarifu, vado, tari tarifu, tari Thank you, Jesus. Thank you, Jesus. Thank you, Jesus. ਧੰਨਵਾਦ ਉਸ ਬਸ਼ਕਤੀਮਾਨ ਪਰਮੇਸ਼ਰ ਤੇਰਾ ਧੰਨਵਾਦ ਓ ਧੰਨਵਾਦ ਓ ਧੰਨਵਾਦ ਐ ਅਨੁਗਰੇਕਾਰੀ ਸਾ ਮਰਥੀ ਅੱਤਪਾਕ ਪਵਿੱਤਰ ਪਰਮੇਸ਼ਰ ਪਿਤਾ ਪ੍ਰਭੂ ਯਸ਼ੂ ਮਸੀ ਤੇਰੀ ਜ਼ਿੰਦਾ ਪ੍ਰੈਜ਼ੈਂਸ ਤੇਰੀ ਜ਼ਿੰਦਾ ਹਜ਼ੂਰੀ ਵਿੱਚ ਓ ਨੀ ਖੁਦਾਵੰ ਆਪਣੇ ਕਦਮਾਂ ਨੂੰ ਚੌਕਸ ਦੇ ਨਾਲ ਰੱਖਦੇ ਹਾਂ ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਮ ਤੇ ਮਨਾਉਂਦੇ ਹਾਂ ਪਰਮੇਸ਼ਾ ਤੇਰੀ ਤਾਰੀਫ ਕਰਦੇ ਹਾਂ ਤੇਰੇ ਪਾਲੇ ਕੰਮਾਂ ਨੂੰ ਯਾਦ ਕਰਦੇ ਹਾਂ ਤੇਰੇ ਆਂਗਨਾਂ ਦੇ ਵਿੱਚ ਜਜਕਾਰਾਂ ਦੇ ਨਾਲ ਪਰਮੇਸ਼ਰ ਪਰਵੇਸ਼ ਕਰਦੇ ਹਾਂ ਖੁਦਾਵਨ ਖੁਦਾਵਨ ਆਪਣੇ ਆਪ ਨੂੰ ਤੇਰੇ ਅੱਗੇ ਝੁਕਾਉਂਦੇ ਹਾਂ ਖਾਲੀ ਕਰਦੇ ਹਾਂ ਸਮਰਪਿਤ ਕਰਦੇ ਹਾਂ ਪਰਮੇਸ਼ਰ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸਮਰਪਿਤ ਕਰਦੇ ਹਾਂ ਸਰੈਂਡਰ ਕਰਦੇ ਹਾਂ ਪਰਮੇਸ਼ਰ ਆਪਣੇ ਮਨਾਂ ਨੂੰ ਆਪਣੇ ਹਿਰਦਿਆਂ ਨੂੰ ਤੇਰੇ ਅੱਗੇ ਖਾਲੀ ਕਰਦੇ ਪਰਮੇਸ਼ਰ ਆਓ ਖੁਦਾਵਨ ਪਵਿੱਤਰ ਆਤਮਾ ਸਿਤੜਾ ਸਵਾਗਤ ਕਰਦੇ ਹੌਲੀ ਸਪਿਰਿਟ ਵੀ ਵੈਲਕਮ ਯੂਨ ਦਾ ਮਾਈਟੀ ਨੇਮ ਆਫ ਜੀਜ਼ਸ ਪਵਿੱਤਰ ਆਤਮਾ ਅੱਜ ਜੇ ਕਿੱਕ ਜਨ ਨੂੰ ਛੂਲੋ ਯੇਸ਼ੂ ਮਸੀਹ ਦੇ ਨਾਮ 'ਚ ਤੇਰਾ ਅਨੁਗ੍ਰਹਿ ਇੱਕ ਜਨ ਦੀ ਲਾਈਫ ਤੇ ਉੱਤੇ ਆਵੇ ਤੇਰਾ ਗ੍ਰੇਸ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਕਾਰਜ ਕਰੇ ਤੇਰੀ ਗ੍ਰੇਟਨੈਸ ਤੇਰੀ ਗਲੋਰੀ ਇੱਕ ਇੱਕ ਜਨ ਦੇ ਉੱਤੇ ਚਮਕੇ ਪਰਮੇਸ਼ਰ ਜਿੰਨੇ ਜਨ ਆਈ ਦੀਸ ਪ੍ਰਾਰਥਨਾ ਨਾਲ ਜੁੜ ਚੁੱਕਿਆ ਅੱਜ ਦੀਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ ਤੇਰਾ ਬਿਸ਼ੇਕ ਤੇਰੀ ਗਲੋਰੀ ਪਰਮੇਸ਼ਰ ਇਹਨਾਂ ਨੂੰ ਕੇਰੇ ਖੁਦਾਵਾਨ ਇਹਨਾਂ ਦਾ ਜੀਵਨ ਮਹਿਮਾ ਮਈ ਜੀਵਨ ਹੋ ਜਾਵੇ ਪਰਮੇਸ਼ਰ ਪਵਿੱਤਰ ਆਤਮਾ ਦੀ ਸਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇ ਚਲੋੜ ਤੇਰਾ ਆਤਮਾ ਇਹਨਾਂ ਨੂੰ ਕੇਰ ਲਵੇ ਪਿਤਾ ਤੇਰੀ ਸਮਰਥ ਇਹਨਾਂ ਨੂੰ ਕੇਰ ਲਵੇ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਪਰ ਜਾਣ ਪਵਿੱਤਰ ਆਤਮਾ ਸੋ ਸਭ ਜਨ ਆਪਣੇ ਹੋਟਾਂ ਨੂੰ ਖੋਲਦੇ ਹਾਂ ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਆ ਔਨਰ ਕਰਦੇ ਆ ਹੋਇਆ ਸਵਾਗਤ ਕਰਦੇ ਆ ਹੋਇਆ ਕਹਿੰਦੇ ਆ ਕਿ ਪਵਿੱਤਰ ਆਤਮਾ ਤੁਹਾਡਾ ਔਨਰ ਕਰਦੇ ਤੁਹਾਡਾ ਸਵਾਗਤ ਕਰਦੇ ਆ ਤੜੀ ਪਵਿੱਤਰ ਪਰਮੇਸ਼ਰ ਪਵਿੱਤਰ ਪ੍ਰੈਜ਼ੈਂਸ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਕਿਉਂਕਿ ਤੂੰ ਆਪਣੇ ਬਚਨ ਦੇ ਵਿੱਚ ਲਿਖਿਆ ਜਿੰਨੇ ਮੈਨੂੰ ਪੁਕਾਰ ਦੇਵੇਂ ਉਹਨਾਂ ਨੂੰ ਉੱਤਰ ਦਿਨਾਂ ਯਹੋਵਾ ਪਰਮੇਸ਼ਰ ਖੁਦਾਵੰ ਤੂੰ ਅਗਨਾ ਪਰਿਆ ਪਰਿਆ ਤੂੰ ਸਮਰਥੀ ਪਰਮੇਸ਼ਰ ਹੈ ਖੁਦਾਵੰ ਤੂੰ ਬਦਲਾ ਲੈਣ ਵਾਲਾ ਖੁਦਾਵੰ ਹੈ ਪਰਮੇਸ਼ਰ ਲਾਰਡ ਮੈਂ ਤੈਨੂੰ ਪੁਕਾਰਦਾ ਮੈਂ ਦਿਲ ਤੋਂ ਤੈਨੂੰ ਪਾਲਦਾ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਚੁੱਕ ਜਾਣਾ ਪਰਮੇਸ਼ਰ ਖੁਦਾਵਨ ਅੱਜ ਮੈਂ ਤੈਨੂੰ ਟੁੰਡਣ ਦੇ ਲਈ ਆਇਆ ਪਰਮੇਸ਼ਰ ਅੱਜ ਮੈਂ ਤੈਨੂੰ ਲੱਭਣ ਦੇ ਲਈ ਆਇਆ ਪਰਮੇਸ਼ਰ ਮੈਂ ਤੇਰੇ ਅੱਗੇ ਖੜਖਟੌਣਾ ਪਰਮੇਸ਼ਰ ਖੁਦਾਵਨ ਮੈਂ ਤੇਰੀ ਦੁਹਾਈ ਦਿਨਾ ਪਰਮੇਸ਼ਰ ਕਿਉਂਕਿ ਯਹੋਵਾ ਤੇਰੇ ਬਚਨ ਦੇ ਵਿੱਚ ਲਿਖਿਆ ਜਿੰਨੇ ਤੈਨੂੰ ਪੁਕਾਰਦੇ ਆ ਖੁਦਾਵਨ ਤੋਂ ਉਹਨਾਂ ਨੂੰ ਉੱਤਰ ਉੱਤਰ ਦਿਨਾ ਪਰਮੇਸ਼ਰ ਤੋਂ ਉਹਨਾਂ ਦੇ ਸਾਰੇ ਮਨੋਰਥਾਂ ਨੂੰ ਪੂਰਾ ਕਰਦਾ ਯਹੋਵਾ ਪਰਮੇਸ਼ਰ ਤੇਰੇ ਅਨੁਗ੍ਰਹਿ ਦੇ ਲਈ ਤੇਰੀ ਕਿਰਪਾ ਔਰ ਤੇਰੇ ਫਜ਼ਲ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਇੱਕ ਇੱਕ ਪਾਲਿਆ ਨੂੰ ਯਾਦ ਕਰਦਾ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਤੇਰੀ ਚੰਗਿਆਈ ਜਦ ਤੂੰ ਮੈਨੂੰ ਦਿੱਤੀ ਤੇਰਾ ਧੰਨਵਾਦ ਤੇਰਾ ਛੁਟਕਾਰਾ ਜੋ ਮੇਰੇ ਤੇ ਆਇਆ ਪਰਮੇਸ਼ਰ ਤੇਰਾ ਧੰਨਵਾਦ ਤੇਰੀ ਕਿਰਪਾ ਭਰੀ ਨਿਗਾਹ ਜੋ ਮੇਰੀ ਲਾਈਫ ਤੇ ਆਈ ਤੇਰੀ ਧੰਨਵਾਦ ਕਰਦੇ ਹਾਂ ਪਰਮੇਸ਼ਰ ਤੂੰ ਮੈਨੂੰ ਅਤੇ ਮੇਰੇ ਘਰਾਨੇ ਨੂੰ ਚੁਣ ਲਿਆ ਤੇਰਾ ਉਧਾਰ ਮੇਰੇ ਤੇ ਮੇਰੇ ਘਰਾਨੇ ਤੇ ਆਇਆ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਯਹਵਾ ਤੂੰ ਕਿਹਾ ਤੂੰ ਬਚ ਤੇ ਤੇਰਾ ਘਰਾਨਾ ਬਚਾਇਆ ਜਾਏਗਾ ਮੇਰੇ ਘਰਾਨੇ ਨੂੰ ਬਚਾਉਣ ਦੇ ਲਈ ਮੈਨੂੰ ਬਚਾਉਣ ਦੇ ਲਈ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਤੇਰੇ ਦਾਨਾਂ ਵਰਦਾਨਾਂ ਦੇ ਲਈ ਤੇਰੇ ਪਵਿੱਤਰ ਆਤਮਾ ਦੇ ਲਈ ਹਰ ਅੱਛੀ ਚੀਜ਼ ਖਾਣ ਨੂੰ ਦਿੱਤੀ ਪਹਿਨਣ ਨੂੰ ਦਿੱਤੀ ਹਰ ਚੀਜ਼ ਤੂੰ ਮੁਹੱਈਆ ਕੀਤੀ ਪਰਮੇਸ਼ਰ ਤੇਰਾ ਧੰਨਵਾਦ ਪਰਮੇਸ਼ਰ ਧੰਨਵਾਦ ਜੋ ਪੂਰੀ ਰਾਤ ਤੂੰ ਮੈਨੂੰ ਸੰਭਾਲਿਆ ਅੱਜ ਇੱਕ ਨਵਾਂ ਨਵੀਂ ਸੂਬਾ ਦਿਖਾਈ ਨਵੀਂ ਸਵੇਰ ਦਿਖਾਈ ਪਵਿੱਤਰ ਆਤਮਾ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਕਹੋ ਕਿ ਪਰਮੇਸ਼ਰ ਮੈਂ ਆਪਣੇ ਹੱਥਾਂ ਨੂੰ ਤੇਰੀ ਵੱਲ ਉਠਾਉਣਾ ਪਰਮੇਸ਼ਰ ਤੇਰੀ ਆਰਾਧਨਾ ਕਰਨ ਦੇ ਲਈ ਤੇਰੀ ਮਾਹੀਮਾ ਕਰਨ ਦੇ ਲਈ ਪਰਮੇਸ਼ਰ ਮੇਰੀ ਹਰ ਇੱਕ ਚੀਜ਼ ਤੋਂ ਤੇਰੀ ਮਾਹੀਮਾ ਨੂੰ ਮੈਂ ਦਿਨਣਾ ਪਰਮੇਸ਼ਰ ਮੇਰੇ ਬੱਚੇ ਤੇਰੀ ਮਾਹਿਮਾ ਦੇ ਲਈ ਹੁਣ ਮੇਰਾ ਫਾਈਨੈਂਸ ਤੇਰੀ ਮਾਹਿਮਾ ਦੇ ਲਈ ਹੋਵੇ ਮੇਰੀ ਮੈਰਿਜ ਲਾਈਫ ਤੇਰੀ ਮਾਹਿਮਾ ਦੇ ਲਈ ਹੋਵੇ ਖੁਦਾਵਨ ਮੇਰਾ ਕਰਾਨਾ ਤੇਰੀ ਮਾਹਿਮਾ ਦੇ ਲਈ ਹੋਵੇ ਪਰਮੇਸ਼ਰ ਮੇਰੀ ਇੱਕ ਇੱਕ ਚੀਜ਼ ਆਪਣੀ ਮਾਹਿਮਾ ਦੇ ਲਈ ਚੁਣ ਲੈ ਪਰਮੇਸ਼ਰ ਮੈਂ ਤੈਨੂੰ ਪੁਕਾਰਦਾ ਮੇਰੀ ਮੈਰਿਨ ਲਾਈਫ ਚ ਮੇਰੇ ਬੱਚਿਆਂ ਦੀ ਲਾਈਫ ਚ ਮੇਰੇ ਫਾਈਨੈਂਸ ਦੇ ਵਿੱਚ ਮੇਰੀ ਜੌਬ ਦੇ ਵਿੱਚ ਪਰਮੇਸ਼ਰ ਮੇਰੀ ਬਿਜ਼ਨਸ ਦੇ ਵਿੱਚ ਮੇਰੀ ਸਪਿਰਚੁਅਲ ਲਾਈਫ ਚ ਆਉ ਪਵਿੱਤਰ ਆਤਮਾ ਇੰਟਰਫੇਅਰ ਕਰੋ ਕਹੋ ਕਿ ਖੁਦਾਵਨ ਪਵਿੱਤਰ ਆਤਮਾ ਯੇਸ਼ੂ ਮਸੀਹ ਦੇ ਨਾਮ ਤੇ ਸਾਡੇ ਵਿੱਚ ਆਓ ਮੈਂ ਤੈਨੂੰ ਪੁਕਾਰਦਾ ਖੁਦਾ ਅਗਵਾਹੀ ਕਰੋ ਪਵਿੱਤਰ ਆਤਮਾ ਸਾਨੂੰ ਚਲਾਓ ਪਵਿੱਤਰ ਆਤਮਾ ਸਾਡੇ ਹੋਟਾਂ ਨੂੰ ਛੂ ਲਾਵੋ ਪਵਿੱਤਰ ਆਤਮਾ ਸਾਡੀ ਬੁੱਧੀ ਨੂੰ ਛੂ ਲਾਵੋ ਪਵਿੱਤਰ ਆਤਮਾ ਸਾਨੂੰ ਪਵਿੱਤਰਤਾ ਵਾਲਾ ਜੀਵਨ ਦੋ ਸੰਪੂਰਨ ਜੀਵਨ ਦੋ ਪਰਮੇਸ਼ਰ ਔਰ ਖੁਦਾਵੰ ਤੇਰਾ ਆਤਮਾ ਤੇਰੇ ਲੋਕਾਂ ਨੂੰ ਛੂਵੇ ਰਾਈਟ ਨਾਉ ਜਿੱਦਾਂ ਹੀ ਪ੍ਰਾਰਥਨਾ ਕਰ ਰਹੇ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਖੁਦਾਵੰ ਜਿੰਨੀਆਂ ਕਮੀਆਂ ਕਮਜ਼ੋਰੀਆਂ ਨੇ ਦੀਆਂ ਜ਼ਿੰਦਗੀਆਂ 'ਚ ਇਹਨਾਂ ਦੀ ਲਾਈਫ ਤੇ ਪਰਮੇਸ਼ਰ ਛੱਡ ਕੇ ਜਾਣ ਪਰਮੇਸ਼ਰ ਆਤਮਾ ਵਿੱਚੇ ਧ੍ਰਿੜ ਹੋ ਜਾਣ Grow ਹੋ ਜਾਣ ਪਰਮੇਸ਼ਰ ਤੇਰਾ ਬਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਜਾ ਕਰੇ ਪਰਮੇਸ਼ਰ ਅੱਜ ਸਾਰਿਆਂ ਪਰਮੇਸ਼ਰ ਨਿਰਬਲਤਾਆਂ ਨੂੰ ਛੱਡ ਕੇ ਜਾਣ ਪਿਤਾ ਇਹ ਬਲਵਾਨ ਹੋ ਜਾਣ ਦਲੇਰ ਹੋ ਜਾਣ ਤੇਰੇ ਬਾਲੂ ਪਾਲਣ ਡਰ ਦੀਆਂ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ ਪਿਤਾ ਹਰ ਸਪਿਰਿਟ ਆਫ ਫੇਅਰ ਪਰਮਿਸ਼ਨ ਨੂੰ ਛੱਡ ਕੇ ਜਾਵੇ ਯੀਸ਼ੂ ਮਸੀਹ ਦੇ ਨਾਮ ਔਰ ਖੁਦਾਵਨ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਉਹ ਤੇਰੇ ਜ਼ੋਰ ਤੇਰੇ ਬਲ ਨੂੰ ਔਰ ਤੇਰੀ ਸਾਮਰਤ ਨੂੰ ਪਾ ਕੇ ਜਾਣ ਪਰਮੇਸ਼ਰ ਥੈਂਕ ਯੂ ਜੀਜ਼ਸ ਕੰਦੇ ਹਾਂ ਪਰਮੇਸ਼ਰ ਤੇਰਾ ਧੰਨਵਾਦ ਥੈਂਕ ਯੂ ਜੀਜ਼ਸ ਤੇਰੀ ਬਿਊਟੀਫੁਲ ਪ੍ਰੈਜ਼ੈਂਸ ਲਈ ਪਿਤਾ ਆਨਰ ਕਰਦੇ ਹਾਂ ਉਹਦੇ ਬਚਨ ਦਾ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰੇ ਜੀਵਿਤ ਬਚਨ ਦੇ ਲਈ ਪਿਤਾ ਆਪਣੇ ਆਪ ਨੂੰ ਸਮਰਪਿਤ ਕਰਦਾ ਪਰਮੇਸ਼ਰ ਸਰੰਡਰ ਕਰਦਾ ਤੇਰੇ ਹੱਥਾਂ 'ਚ ਕਿਉਂਕਿ ਜਿਸ ਬਚਨ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਤਾਪੂਰਨ ਆਦਰ ਦਿੰਨਾ ਪਰਮੇਸ਼ਰ ਅੱਜ ਉਸ ਬਚਨ ਦਾ ਮੈਂ ਵੀ ਆਦਰ ਕਰਦਾ ਆ ਆਨਰ ਕਰਦੇ ਹਾਂ ਪਰਮੇਸ਼ਰ ਉਹਨੂੰ ਮੈਂ ਗ੍ਰਹਿਣ ਕਰਨ ਦੇ ਲਈ ਆਪਣੇ ਆਪ ਨੂੰ ਤੇਰੇ ਅੱਗੇ ਚੁਕਾ ਦਿਨਾ ਮੈਨੂੰ ਇਸ ਯੋਗ ਇਸ ਲਈਕ ਬਣਾ ਤੇਰਾ ਬਚਨ ਮੇਰੇ ਜੀਵਨ 'ਚ 100 ਗੁਣਾ ਫਲ ਲਿਆ ਕੇ ਆਵੇ ਪਿਤਾ ਕੋਈ ਵੀ ਅੰਧਕਾਰ ਦੀ ਸ਼ਕਤੀਆਂ ਦੀ ਤਾਕਤ ਕਹੋ ਕਿ ਮੇਰੀ ਲਾਈਫ ਤੇ ਮੇਰੇ ਵਚਨਾਂ ਦੇ ਫਲਾਂ ਨੂੰ ਚੁਰਾ ਨਾ ਸਕੇ ਪਰਮੇਸ਼ਰ ਮੈਨੂੰ ਐਸੀ ਬੁੱਧੀ ਮੈਨੂੰ ਐਸਾ ਮਨ ਦੇ ਕਿ ਮੈਂ ਤੇਰੇ ਵਚਨ ਨੂੰ ਆਪਣੇ ਹਿਰਦੇ ਅੰਦਰ ਜਮਾ ਕਰ ਲਵਾਂ ਤਾਂ ਕਿ ਤੇਰਾ ਕੋਈ ਪਾਪ ਕੋਈ ਗੁਨਾਹ ਨਾ ਕਰਾਂ ਕਹੋ ਕਿ ਪਰਮੇਸ਼ਰ ਹਰ ਅਗਿਆਨਤਾ ਮੈਨੂੰ ਛੱਡ ਕੇ ਜਾਵੇ ਯੇਸ਼ੂ ਮਸੀਹ ਦੇ ਨਾਮ ਚ ਔਰ ਤੇਰੇ ਈਸ਼ਵਰੀ ਗਿਆਨ ਉਤਰੀ ਈਸ਼ਵਰੀ ਵਿਜ਼ਡਮ ਨੂੰ ਹੈਵ ਓਨਲੀ ਵਿਜ਼ਡਮ ਨੂੰ ਮੈਂ ਪਾਲਾਂ ਮਾਂ ਪਰਮੇਸ਼ਰ ਪ੍ਰਭ ਯੇਸ਼ੂ ਮਸੀਹ ਦੇ ਨਾਮ ਚ ਖੁਦਾਵਨ ਆਇਦਾ ਤੇਰਾ ਬੱਚ ਨੀ ਨਾ ਗਲ ਕਰੇ ਹਰ ਕੰਫਿਊਜ਼ਨਸ ਦੂਰ ਕਰੇ ਪਰਮੇਸ਼ਰ ਇਹਨਾਂ ਦੇ ਲਈ ਇਹਨਾਂ ਦੇ ਰਸਤਿਆਂ ਨੂੰ ਸਿੱਧਾ ਕਰੇ ਇਹਨਾਂ ਨੂੰ ਸਹੀ ਮਾਰਗਾਂ ਤੇ ਚਲਾਵੇ ਇਹਨਾਂ ਦੇ ਮਾਰਗ ਸਿੱਧੇ ਹੋ ਜਾਣ ਅੰਧਕਾਰ ਚੋਂ ਪਾਪ ਚੋਂ ਅੰਧੇਰ ਚੋਂ ਨਿਕਲ ਜਾਣ ਪਰਮੇਸ਼ਰ ਤੇਰੇ ਚਾਨਣ ਦੇ ਵਿੱਚ ਆ ਜਾਣ ਤੇਰੀ ਦਇਆ ਤੇਰੇ ਬੱਚਨ ਦੀ ਆ ਤੇਰੇ ਬੱਚਨ ਦਾ ਅਨੁਗ੍ਰਹਿ ਇਹਨਾਂ ਨੂੰ ਕੇਰ ਲਾਵੇ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ ਏ ਪਰਮੇਸ਼ਰ ਤੇ ਸਾਨੂੰ ਤ્યાਗ ਦਿੱਤਾ ਤੇ ਸਾਨੂੰ ਟਾਸੁੱਟਿਆ ਹੈ ਤੂੰ ਕਰੋਦੀ ਹੋਇਆ ਸਾਨੂੰ ਫਿਰ ਬਹਾਲ ਕਰ ਤੇ ਤਰਤੀ ਨੂੰ ਕੰਬੜੀ ਲਾਈ ਤੇ ਉਹਨੂੰ ਪਾੜ ਦਿੱਤਾ ਹੈ ਉਹਦੀਆਂ ਤੇੜਾਂ ਨੂੰ ਸੁਧਾਰ ਕਿਉਂ ਜੋ ਉਹ ਡੋਲਦੀ ਹੈ ਤੇ ਆਪਣੀ ਪਰਜਾਂ ਨੂੰ ਡਾਢੇ ਕਲੇਸ਼ ਵਿਖਾਏ ਹਨ ਤੂੰ ਸਾਨੂੰ ਡੋਲਣ ਦੀ ਮਦ ਪਿਆਈ ਹੈ ਤੈ ਆਪਣੇ ਪੈ ਮੰਨਣ ਵਾਲਿਆਂ ਨੂੰ ਇੱਕ ਚੰਡਾ ਦਿੱਤਾ ਹੈ ਪਈ ਉਹ ਸੱਚਾਈ ਦੇ ਕਾਰਨ ਵਿਖਾਇਆ ਜਾਵੇ ਇਸ ਲਈ ਜੋ ਤੇਰੇ ਪ੍ਰੀਤਮ छुड़ाई ਜਾਣ ਤੂੰ ਆਪਣੇ ਸੱਜੇ ਹੱਥ ਨਾਲ ਬਚਾ ਬਚਾ ਲੈ ਤੇ ਸਾਨੂੰ ਉੱਤਰ ਦੇ ਪਰਮੇਸ਼ਰ ਨੇ ਆਪਣੀ ਪਵਿੱਤਰ ਤਾਈ ਨਾਲ ਵਚਨ ਕੀਤਾ ਹੈ ਮੈਂ ਖੁਸ਼ੀ ਮਨਾਵਾਂਗਾ ਮੈਂ ਸ਼ਕਮ ਵੰਡ ਦਿਆਂਗਾ ਤੇ ਸੁਕੋਤ ਦੀ ਦੋਨੂੰ ਮਿਣਾਗਾ ਗਿਲ ਆਦ ਮੇਰੀ ਮੇਰਾ ਹੈ ਮਨਛਾਵੀ ਅਤੇ ਫਰਾਇਮ ਮੇਰੇ ਸਿਰ ਦਾ ਟੋਪ ਹੈ ਯਹੂਦਾ ਮੇਰਾ ਰਾਜ ਡੰਡਾ ਹੈ ਮੁਆਗ ਮੇਰੀ ਚਲਮਚੀ ਹੈ ਆਦੋ ਮੁਤੇ ਮੈਂ ਆਪਣਾ ਪੋਲਾ ਸੁੱਟਿਆ ਹੈ ਫੇ ਫਲੀਸਤੀ ਤੂੰ ਮੇਰਾ ਨਾਰਾ ਮਾਰ ਕੌਣ ਮੈਨੂੰ ਉਸ ਫਲੀਸਤਾਰ ਸ਼ਹਿਰ ਵਿੱਚ ਲੈ ਜਾਵੇਗਾ ਕੌਣ ਅਦੂਮਤਿਕ ਮੇਰੀ ਅਗਵਾਹੀ ਕਰੇਗਾ ਪਲਾ ਤੈਂ हे ਪਰਮੇਸ਼ਰ ਸਾਨੂੰ ਨਹੀਂ ਤਿਆਗ ਦਿੱਤਾ ਹੈ ਭਈ ਤੂੰ ਹੀ ਪਰਮੇਸ਼ਰ ਸਾਡੀਆਂ ਸੈਨਾ ਦੇ ਸੰਗ ਨਹੀਂ ਚੱਲਦਾ ਵਿਰੋਧੀ ਤੋਂ ਸਾਡੀ ਸਹਾਇਤਾ ਕਰ ਕਿਉਂ ਜੋ ਆਦਮੀ ਵੱਲੋਂ ਬਚਾਓ ਵਿਅਰਥ ਹੈ ਪਰਮੇਸ਼ਰ ਦੇ ਨਾਲ ਅਸੀਂ ਸਵਰਗਮਤੀ ਕਰਾਂਗੇ ਉਹੀ ਸਾਡੀ ਵਿਰੋਧੀਆਂ ਨੂੰ ਲਤਾੜ ਸੁੱਟੇਗਾ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਸਾਮਰਤੀ ਪਰਮੇਸ਼ਰ ਤੇਰਾ ਧੰਨਵਾਦ ਉਸ ਸਭ ਸ਼ਕਤੀਮਾਨ ਪਰਮੇਸ਼ਰ ਤੇਰੀ ਤਾਰੀਫ ਹੋ ਤੇਰੇ ਜੀਵਿਤ ਵਚਨ ਦੇ ਲਈ ਪਿਤਾ ਔਰ ਮੇਰੀ ਪ੍ਰਾਰਥਨਾ ਜਿੰਨਾਂ ਨੇ ਅੱਜ ਇਸ ਵਰਡ ਨੂੰ ਸੁਣਿਆ ਅੱਜ ਦੇ ਜੀਵਿਤ ਪਵਿੱਤਰ ਜੀਵਿਤ ਗੱਲਾਂ ਨੂੰ ਸੁਣਿਆ ਪਿਤਾ ਇਹ ਹਮੇਸ਼ਾ ਦਾ ਜੀਵਨ ਪਾ ਜਾਣ ਉਧਾਰੀ ਨਦੀ ਲਾਈਫ ਦਾ ਹਿੱਸਾ ਹੋਵੇ ਪਰਮੇਸ਼ਰ ਤੇਰਾ ਗ੍ਰੇਸ ਪਰਮੇਸ਼ਰ ਨੂੰ ਛੂ ਲਵੇ ਗ੍ਰੇਟਨੈਸ ਇਹਨਾਂ ਦੀ ਲਾਈਫ ਦਾ ਹਿੱਸਾ ਹੋਵੇ ਪਰਮੇਸ਼ਰ ਰੇ ਬੋਰੁਸ਼ੇ ਕਿ ਤੈਨ ਨੇ ਲੇ ਰੇ ਬਰੇਸ਼ੇ ਕਿ ਤੈਨ ਨੇ ਲੇ ਰੇ ਬਰੇ ਸੋ ਆਪਣੇ ਆਪ ਨੂੰ ਤਿਆਰ ਕਰਦੇ ਆਂ ਕਿ ਪਰਮੇਸ਼ਰ ਜਿੱਦਾਂ ਹੀ ਤੇਰੇ ਬਚਨ ਨੇ ਮੈਨੂੰ ਚੰਗਾ ਕੀਤਾ ਮੈਨੂੰ ਆਜ਼ਾਦ ਕੀਤਾ ਪਰਮੇਸ਼ਰ ਮੈਨੂੰ ਡਿਲੀਵਰ ਕੀਤਾ ਪਰਮੇਸ਼ਰ ਮੈਨੂੰ ਆਸ਼ੀਸ਼ਿਤ ਕੀਤਾ ਪਰਮੇਸ਼ਰ ਮੈਨੂੰ ਆਨੰਦਿਤ ਕੀਤਾ ਪਰਮੇਸ਼ਰ ਮੈਂ ਵਿਸ਼ਵਾਸ ਕਰਦਾ ਹਾਂ ਉਦਹੀਂ ਅੱਜ ਤੇਰਾ ਮੱਸਾ ਮੈਨੂੰ ਛੁੜਾਵੇਗਾ ਤੇਰੀ ਸਾਮਰਥ ਮੇਰੀ ਲਾਈਫ ਤੇ ਕਾਰਿਆ ਕਰੇਗੀ ਤੇਰੇ ਅਭਿਸ਼ੇਕ ਦੇ ਕਾਰਨ ਆਈ ਤੂੰ ਸਾਰੇ ਝੂਲੇ ਮੇਰੀ ਲਾਈਫ ਤੋਂ ਤੋੜੇਗਾ ਮੈਂ ਆਪਣੇ ਤਿਆਰ ਕਰਦਾ ਪਰਮੇਸ਼ਰ ਜਿਸ ਤਰ੍ਹਾਂ ਮੈਂ ਵਚਨ ਦੇ ਨਾਲ ਤੂੰ ਮੈਨੂੰ ਭਰਪੂਰ ਕੀਤਾ ਉਸੇ ਤਰ੍ਹਾਂ ਤੂੰ ਆਪਣੀ ਫਾਇਰ ਦੇ ਨਾਲ ਵੀ ਮੈਨੂੰ ਅੱਗ ਦੀ ਸਾਮਰਤ ਦੇ ਨਾਲ ਪਰੇਂਗਾ ਪਰਮੇਸ਼ਰ ਤਾਂਕਿ ਕੋਈ ਵੀ ਅੰਧਕਾਰ ਦੀ ਸ਼ਤਾਨੀ ਤਾਕਤ ਕੋਈ ਜਾਦੂ ਟੋਣਾ ਕੋਈ ਸ਼ਾਪ ਕੋਈ ਕਰਸ ਮੇਰੀ ਲਾਈਫ ਦਾ ਹਿੱਸਾ ਨਾ ਹੋਵੇਗਾ ਉਹ ਮੈਨੂੰ ਚੂਨਾ ਪਾਉਣਗੇ ਪਰਮੇਸ਼ਰ ਤੇਰੇ ਵਚਨ ਦੇ ਅਨੁਸਾਰ ਤੂੰ ਕਿਹਾ ਤੇਰੇ ਮੁੱਢ 1000 ਤੇਰੇ ਸੱਜੇ 10000 ਡਿੱਗਣਗੇ ਭਾਈ ਕੋਈ ਤੇਰੇ ਨੇੜੇ ਨਾ ਆਵੇਗੀ ਸੋ ਕਹਿੰਦਾ ਹਾਂ ਕਿ ਪਰਮੇਸ਼ਰ ਅੱਜ ਮੈਂ ਤੇਰੀ ਫਾਇਰ ਦੇ ਨਾਲ ਪਰਨ ਦੇ ਲਈ ਤਿਆਰ ਹਾਂ ਪਰਮੇਸ਼ਰ ਮੇਰੇ ਤੇਰੇ ਮੱਸਾ ਦੇ ਨਾਲ ਤੇਰੇ ਅਭਿਸ਼ੇਕ ਦੇ ਨਾਲ ਸਰਦ ਦੇ ਬਾਲਾਂ ਤੋਂ ਲੈ ਕੇ ਪੈਰਿਆਂ ਪੈਰਾਂ ਦੀਆਂ ਤਲੀਆਂ ਤੱਕ ਪਰਮੇਸ਼ਰ ਪਰਨ ਦੇ ਲਈ ਤਿਆਰਿਆਂ ਪਿਤਾ ਕਿਉਂਕਿ ਇਹ ਅਭਿਸ਼ੇਕ ਇਹ ਹੀ ਮੱਸਾ ਪਰਮੇਸ਼ਰ ਮੇਰੀ ਲਾਈਫ ਤੋਂ ਡੈਵਲ ਨੂੰ ਹਰ ਹਿੱਸੇ ਤੋਂ ਦੂਰ ਕਰੇਗਾ ਪਿਤਾ ਯਹੋਵਾ ਅੱਜ ਤੇਰੀ ਸਹਾਇਤਾ ਤੇਰੇ ਲੋਕਾਂ ਤੱਕ ਪਹੁੰਚੇ ਤੇਰਾ ਛੁਟਕਾਰਾ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਤੇ ਆਵੇ ਪਰਮੇਸ਼ਰ ਤੇਰੀ ਚੰਗਿਆਈ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਨੂੰ ਕੇਰੇ ਪਰਮੇਸ਼ਰ ਖੁਦਾਵੰ ਤੇਰੀ ਸ਼ਾਂਤੀ ਤੇਰਾ ਆਨੰਦ ਤੇਰੇ ਲੋਕਾਂ ਆ ਜ਼ਿੰਦਗੀਆਂ ਚਕਾਰਿਆ ਕਰੇ ਸੋ ਕਹਿੰਦੇ ਹਾਂ ਕਿ हे ਪਰਮੇਸ਼ਰ विरोधी ਤੋਂ ਸਹਾਇਡੀ ਸਹਾਇਤਾ ਕਰਨ ਵਾਲੇ ਪਰਮੇਸ਼ਰ ਮੈਂ ਤੈਨੂੰ ਪੁਕਾਰਦਾ ਮਾਂ ਪਰਮੇਸ਼ਰ ਕਿਉਂਕਿ ਅਸੀਂ ਜਾਣ ਲਿਆ ਤੋਂ ਆਪਣੇ ਵਚਨ ਚ ਲਿਖਿਆ ਕਿ ਬਚਾਓ ਇਹ ਆਦਮੀ ਵੱਲੋਂ ਵਿਅਰਥ ਹੈ ਪਰਮੇਸ਼ਰ ਔਰ ਖੁਦਾਵਨ ਮੈਂ ਆਪਣਾ ਬਚਾਓ ਯਹੋਵਾ ਪਰਮੇਸ਼ਰ ਵੱਲੋਂ ਮੰਗਦਾ ਮਾਂ ਲਾਰਡ ਅੱਜ ਮੇਰਾ ਬਚਾਓ ਮੇਰੇ ਪਰਮੇਸ਼ਰ ਵੱਲੋਂ ਹੋਵੇ ਖੁਦਾਵਨ ਖੁਦਾ ਅੱਜ ਮੈਂ ਆਪਣੀ ਜ਼ੁਬਾਨ ਤੋਂ ਤੇਰੇ ਨਾਮ ਨੂੰ ਤਾਨ ਤੇ ਤੈਨੂੰ ਮੁਬਾਰਕ ਆਖਦਾ ਪਰਮੇਸ਼ਰ ਖੁਦਾਵਨ ਅੱਜ ਤੂੰ ਮੇਰੇ ਵਿਰੋਧੀਆਂ ਨੂੰ ਨਾਸ਼ ਕਰਨ ਜਾ ਰਿਹਾ ਕਹੋ ਕਿ ਪਰਮੇਸ਼ਰ ਅੱਜ ਮੈਨੂੰ ਮੈਨੂੰ ਸਾਮਰ ਦੇ ਆਪਣੇ ਵਿਰੋਧੀਆਂ ਦੇ ਨਾਲ ਲੜਨ ਦੀ ਮੈਨੂੰ ਇਹ ਗ੍ਰੇਸ ਤੇ ਪਰਮੇਸ਼ਰ ਮੈਨੂੰ ਇਹ ਤਾਕਤ ਦੇ ਤਾਂ ਕਿ ਮੈਂ ਆਪਣੇ ਵਿਰੋਧੀਆਂ ਨੂੰ ਨਾਸ਼ ਕਰ ਸਕਾਂ ਉਹਨਾਂ ਨੂੰ ਲਾਤਾਰ ਸਕਾਂ ਪਰਮੇਸ਼ਰ ਉਹਨਾਂ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਦਾ ਸਾਹਮਣਾ ਕਰ ਸਕਾਂ ਪਰਮੇਸ਼ਰ ਤਾਂ ਕਿ ਉਹ ਮੇਰੇ ਜੀਵਨ 'ਚ ਉਹ ਮੇਰੇ ਕਾਰਨਾਂ 'ਚ ਉਹ ਮੇਰੇ ਬੱਚਾ 'ਚ ਉਹ ਮੇਰੇ ਫਾਈਨੈਂਸ 'ਚ ਉਹ ਮੇਰੀ ਬਾਡੀ 'ਚ ਉਹ ਨਾਟ ਜਾਣ ਪਰਮੇਸ਼ਰ ਰੱਬ ਬਾਰਾ ਸ਼ਕਤਾਂ ਲੜ ਬਾਰਾ ਸ਼ਕਤਾਂ ਲੜ ਬਾਰਾ ਰੋ ਬਰੋ ਯੋਕੋਤੋ ਨੋ ਲੋਰੋ ਬਰੋ ਸ਼ੇਕਕੇ ਤੇਨੇਲੇਰੇ ਬਰੇ ਸ਼ੇਕਕੇ ਤੇਨੇਲੇਰੇ ਬਰੇ ਸ਼ੇਕਕੇ ਤੇਨੇਲੇਰੇ ਬਰੇ ਕਹਿੰਦਿਆ ਕਿ हे ਪਰਮੇਸ਼ਰ ਮੇਰਾ ਚਲਾਉਣਾ ਸੁਣ ਮੇਰੀ ਪ੍ਰਾਰਥਨਾਵਲ ਧਿਆਨ ਦੇ ਖੁਦਾਵਨ ਖੁਦਾ हे ਯਹਵਾ ਮੈਂ ਤੈਨੂੰ ਇਸ ਧਰਤੀ ਤੋਂ ਪਰਮੇਸ਼ਰ ਤੈਨੂੰ ਪੁਕਾਰਦਾ ਯਹਵਾ ਸਵਰਗ ਵਿੱਚ ਵਿਰਾਜਮਾਨ ਪਰਮੇਸ਼ਰ ਅੱਤ ਮੈਂ ਜਾਣਦਾ ਤੇਰੇ ਕਾਨੇ ਨੇ ਨਪਾਰੀ ਨੀ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ ਤੇਰੇ ਹੱਥ ਨੇ ਛੋਟੇ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦੇ ਲਾਰਡ ਅੱਜ ਤੇਰੀ ਦਇਆ ਮੈਨੂੰ ਕੇਰ ਲਵੇ ਤੇਰਾ ਅਨੂਗ੍ਰਾਹ ਮੇਰੀ ਲਾਈਫ ਦੇ ਉੱਤੇ ਆਵੇ ਤੇਰਾ ਗ੍ਰੇਸ ਮੇਰੀ ਲਾਈਫ ਦੇ ਉੱਤੇ ਆਵੇ ਹੌਲੀ ਗੋਸਟ ਫਾਇਰ ਇਨ ਦਾ ਨੇਮ ਆਫ ਜੀਸਸ ਪਵਿੱਤਰ ਆਤਮਾ ਤੇਰੀ ਸਾਮਰ ਤੇਰੇ ਲੋਕਾਂ ਨੂੰ ਟੱਚ ਕਰੇ ਰਾਈਟ ਨਾ ਹੌਲੀ ਗੋਸਟ ਫਾਇਰ ਹੌਲੀ ਗੋਸਟ ਫਾਇਰ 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 ਸੋ ਕੋਬੋ ਕਿ ਹਰ ਇੱਕ ਕੋ ਆਤਮਾ ਝੂਠ ਦਾ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦਾ ਪਰਮੇਸ਼ਰ ਲਾਰਡ ਜੈਨ ਨੂੰ ਖੁਦਾਵੰ ਤੂੰ ਨਹੀਂ ਭੇਜਿਆ ਸ਼ੈਤਾਨ ਦੀ ਵੱਲੋਂ ਪਿਤਾ ਉਹ ਝੂਠ ਤੇ ਆਤਮਾ ਨੂੰ ਮੈਂ ਆਪਣੀ ਲਾਈਫ ਚੋਂ ਆਪਣੇ ਬੱਚਾਂ ਚੋਂ ਆਪਣੇ ਹਸਬੰਦ ਆਪਣੀ ਵਾਈਫ ਚੋਂ ਆਪਣੇ ਕਰਾਨੇ ਚੋਂ ਝੂਟ ਦੀ ਆਤਮਾ ਨੂੰ ਮੈਂ ਆਊਟ ਕਰ ਦਵਾ ਕਹੋ ਕਿ ਹਾਲੀਗੋਡ ਫਾਇਰ ਇਨ ਦਾ ਮਾਈਟੀ ਨੇਮ ਆਫ ਜੀਜ਼ਸ ਐ ਝੂਟ ਦੀ ਆਤਮਾ ਕੈਟ ਫਾਇਰ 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 ਕੈਟ ਫਾਇਰ

ਜਿਹਦੇ ਕਰਕੇ ਪਰਮੇਸ਼ਰ ਸਾਡੀ ਲਾਈਫ ਚ ਪਾਪ ਐਂਟਰ ਹੁੰਦਾ ਔਰ ਤੇਰੀ ਅਨਾਗਿਆਕਾਰੀ ਨੂੰ ਸਾਡੀ ਲਾਈਫ ਚ ਪੈਦਾ ਕਰਦਾ ਉਸ ਕਰੋਧ ਦੀ ਆਤਮਾ ਨੂੰ ਉਸ ਪਾਪ ਦੀ ਆਤਮਾ ਨੂੰ ਉਸ ਅਨਾਗਿਆਕਾਰੀ ਦੀ ਆਤਮਾ ਨੂੰ ਲਾਰਡ ਮੈਂ ਤੇਰੇ ਜੀਵਿਤ ਨਾਮ ਤੇ ਯਸ਼ੂਰਾਜਾ ਕਮਾਂਡ ਕਰਦਾ ਮੇਰੀ ਲਾਈਫ ਚ ਮੇਰੇ ਕਰਾਨੇ ਚੋਂ ਆਊਟ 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 ਇਨ ਦਾ ਨੇਮ ਆਫ ਜੀਜ਼ਸ कवो डेवल कैच फायर कैच फायर कैच फायर कैच फायर हर एक अनाज्ञाकारी हर क्रोध द आत्मा हर एको पाप दी स्पिरिट जो मेरे मेरे कराने च काम कर मेरी लाइफ च काम कर रही मैं आउट कर दूं यीशु मसीह दे नाम आउट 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 इन द नेम ऑफ जीसस और पिता तेरी शांति नु मैं मांगदा कहो कि पिता ਕਿ ਦੀ ਸਤਿ ਸ਼ਾਂਤੀ ਮੇਰੀ ਲਾਈਫ ਚ ਐਂਟਰ ਕਰੇ ਰਾਈਟ ਨਾਓ ਤੇਰਾ ਪੀਸ ਮੇਰੀ ਲਾਈਫ ਚ ਐਂਟਰ ਕਰੇ ਔਰ ਮੇਰੀ ਪ੍ਰਾਰਥਨਾ ਪ੍ਰਭੂ ਯਸ਼ੁਮਸੀ ਦੇ ਨਾਮ ਦੇ ਚ ਜਿੰਨੀਆਂ ਦੁਸ਼ਟ ਆਤਮਾ ਸਪਨਿਆਂ ਦੇ ਦੁਆਰਾ ਤੁਹਾਡੀ ਬਾਡੀ ਤੇ ਅਟੈਕ ਕਰਦੀਆਂ ਤੁਹਾਡੀਆਂ ਜ਼ਿੰਦਗੀਆਂ ਚ ਅਟੈਕ ਕਰਦੀਆਂ ਮੁਰਦੇ ਲੋਕ ਜੋ ਤੁਹਾਡੀਆਂ ਜ਼ਿੰਦਗੀਆਂ ਤੇ ਅਟੈਕ ਕਰਦੇ ਆ ਮੈਂ ਕਮਾਂਡ ਕਰਦੀ ਹਾਂ ਯਿਸੂ ਮਸੀਹ ਦੇ ਨਾਮ ਦੇ ਚ ਉਹਨਾਂ ਸਭ ਦੁਸ਼ਟ ਆਤਮਾਵਾਂ ਨੂੰ ਤੁਹਾਡੀਆਂ ਤੁਹਾਡੇ ਡ੍ਰੀਮਸ ਚੋਂ ਆਊਟ ਹੋ ਜਾਣ ਤੁਹਾਡੇ ਘਰਾਂ ਪਰਿਵਾਰਾਂ ਚੋਂ ਆਊਟ ਹੋ ਜਾਣ ਐਂਡ ਡੈਵਲ ਕੈਟਫਾਇਰ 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 ਐਂਡ ਦੁਸ਼ਟ ਆਤਮਾ ਮੈਂ ਯਿਸੂ ਮਸੀਹ ਦੇ ਨਾਮ ਚ ਤੈਨੂੰ ਬੰਦ ਦਿਆਂ ਉਹਨਾਂ ਦੀਆਂ ਲਾਈਫਾਂ ਤੋਂ ਯਿਸੂ ਮਸੀਹ ਦੇ ਨਾਮ ਚ ਇਹਨਾਂ ਦੇ ਘਰਾਂ ਪਰਿਵਾਰਾਂ ਚ ਮੈਂ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦੀ ਹਾਂ ਇੱਕ ਅੱਛੀ ਪਿਆਰੀ ਨੀਂਦ ਇਹਨਾਂ ਦੀ ਲਾਈਫ ਤੇ ਮੈ ਰਿਲੀਜ਼ ਕਰਦੀ ਹਾਂ ਯਹੋਵਾ ਖੁਦਾਵਨ ਕੋਈ ਡੈਵਲ ਇਹਨਾਂ ਨੂੰ ਸੁਪਨਿਆਂ ਦੇ ਦੁਆਰਾ ਤੰਗ ਨਾ ਕਰੇਗਾ ਯਿਸੂ ਮਸੀਹ ਦੇ ਨਾਮ 'ਚ ਅੱਜ ਤੋਂ ਬਾਅਦ ਤੁਹਾਡੇ ਡ੍ਰੀਮ ਚੇਂਜ ਹੋਣਗੇ ਹਰ ਦੁਸ਼ਟ ਆਤਮਾ ਜੋ ਤੁਹਾਡੇ ਇਰ ਦੇ ਗਿਰਦ ਤੁਹਾਡੇ ਫਿਰਦਾ ਤੁਹਾਨੂੰ ਤੰਗ ਕਰਦਾ ਤੁਹਾਡੇ ਕਰਾਂ 'ਚ ਐਂਟਰ ਹੋਇਆ ਅੱਜ ਮੈਂ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ ਉਹ ਦੁਸ਼ਟ ਆਤਮਾ ਦੇ ਸਾਹ ਤਾਨੂੰ ਛੱਡ ਕੇ ਜਾਣ ਉਹ ਡੈਵਲ ਤਾਨੂੰ ਛੱਡ ਕੇ ਜਾਵੇ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਤੇਰੇ ਅੱਗ ਉੱਤੇ ਅੱਗ ਉੱਤੇ ਅੱਗ ਉੱਤੇ ਅੱਗ ਉੱਤੇ ਅੱਗ ਉੱਤੇ ਇੰਦਾ ਨੇਮ ਆਫ ਜੀਸਸ ਰਾਪਰਾ ਸ਼ਾਕਾ ਤਾਨਾ ਲਾਰਾ ਬਰਾ ਸ਼ੇਕ ਕੇ ਤੈਨ ਲੇਰੇ ਬਰੇ ਸ਼ੇਕ ਕੇ ਤੈਨ ਲੇਰੇ ਬਰੇ ਪਰਮੇਸ਼ਰ ਮੇਰੀ ਪ੍ਰਾਰਥਨਾ ਜਿੰਨੇ ਅਜੇ ਰੋਗੀ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਸਭ ਜਨ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖੋ ਔਰ ਕਹੋ ਕਿ ਪਿਤਾ ਯਿਸੂ ਮਸੀਹ ਮੈਂ ਤੇਰੇ ਕੋਲੇ ਖਾਣ ਨਾਲ ਚੰਗਾ ਹੋ ਚੁੱਕਿਆ ਪਰਮੇਸ਼ਰ ਹਰ ਬਿਮਾਰੀ ਨੂੰ ਮੈਂ ਕਮਾਂਡ ਕਰਦਾ ਮੇਰੀ ਬਾਡੀ ਚੋਂ ਮੇਰੇ ਕਰਾਨੇ ਚੋਂ ਆਊਟ ਹੋਵੇ ਕਹੋ ਟੱਚ ਕਰੋ ਨਾ ਲੋਕਾਂ ਨੂੰ ਜੋ ਬਿਮਾਰ ਹੈ ਜਿਨ੍ਹਾਂ ਲਈ ਤੁਸੀਂ ਪ੍ਰਾਰਥਨਾ ਕਰਨਾ ਚਾਹੁੰਦੇ ਆ ਉਹਦਾ ਗ੍ਰੇਸ ਸਾਡੇ ਵਿੱਚ ਆ ਉਹਦਾ ਆਤਮਾ ਸਾਡੇ ਵਿੱਚ ਆ ਹੀਲਿੰਗ ਪਾਵਰ ਸਾਡੇ ਵਿੱਚ ਆ ਯਹੋਵਾ ਦਾ ਸਵਰਗ ਸਾਡੇ ਵਿੱਚ ਖੁੱਲਿਆ ਹੋਇਆ ਕਹੋ ਕਿ ਪਰਮੇਸ਼ਾ ਹਰ ਰੋਗ ਮੈਨੂੰ ਛੱਡ ਕੇ ਜਾਵੇ ਹਰ ਰੋਗ ਮੇਰੇ ਪਰਿਵਾਰ ਚੋਂ ਮੇਰੇ ਹਸਬੰਡ ਜੋ ਮੇਰੀ ਵਾਈਫ ਮੇਰੇ ਬੱਚਾ ਜੋ ਆਊਟ ਹੋਵੇ ਹਰ ਰੋਗ ਨੂੰ ਮੈਂ ਸ਼ਾਪਿਤ ਕਰ ਦਾਂ ਯਿਸੂ ਮਸੀਹ ਦੇ ਨਾਮ ਦੇ ਚ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਕੋਈ ਰੋਗ ਕੋਈ ਬਿਮਾਰੀ ਕੋਈ ਬਵਾ ਕੋਈ ਦੁਸ਼ਟ ਆਤਮਾ ਕੋਈ ਜਾਦੂ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ ਕੋਈ ਜਨਰੇਸ਼ਨ ਦਾ ਕਸ ਕੋਈ ਵੀ ਸ਼ਾਪ ਮੇਰੀ ਲਾਈਫ ਦਾ ਹਿੱਸਾ ਕੋਈ ਫੇਲਰ ਸਪਿਰਟ ਮੇਰੀ ਲਾਈਫ ਦਾ ਹਿੱਸਾ ਨਹੀਂ ਆ ਮੈਂ ਕਮਾਂਡ ਕਰਦਾ ਹਰ ਇੱਕ ਦੁਸ਼ਟ ਆਤਮਾ ਨੂੰ ਸਾਡੇ ਘਰਾਂ ਨੇ ਚੋ ਮੇਰੀ ਲਾਈਫ ਚੋ ਮੇਰੀ ਮੈਰੀ ਲਾਈਫ ਚੋਂ ਮੇਰੇ ਫਾਈਨਲਸ ਚੋਂ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਔਰ ਪਿਤਾ ਤੇਰੇ ਆ ਤੇਰੀ ਪ੍ਰੋਸਪੈਰਿਟੀ ਤੇਰੀ ਐਕਸੀਲੈਂਸ ਇਹਨਾਂ ਦੀ ਲਾਈਫ ਤੇ ਮੇਰਾ ਰਿਲੀਜ਼ ਕਰ ਦਿਆਂ ਤੇਰਾ ਗ੍ਰੇਸ ਇਹਨਾਂ ਦੀਆਂ ਲਾਈਫਾਂ 'ਚ ਐਂਟਰ ਕਰੇ ਇਹਨਾਂ ਦੇ ਬੱਚਿਆਂ ਨੂੰ ਛੂਵੇ ਇਹਨਾਂ ਦੇ ਹਸਬੰਡ ਇਹਨਾਂ ਦੀਆਂ ਵਾਈਫਸ ਨੂੰ ਟੱਚ ਕਰੇ ਪਿਤਾ ਜਿੰਨੇ ਗਲਤ ਰਿਲੇਸ਼ਨਸ਼ਿਪਸ ਪਰਮੇਸ਼ਰ ਇਹਨਾਂ ਦੇ ਘਰਾਂ 'ਚ ਕੰਮ ਕਰ ਰਹੇ ਪਰਮੇਸ਼ਰ ਗਲਤ ਲੋਕ ਐਂਟਰ ਹੋਇਆ ਪਰਮੇਸ਼ਰ ਜੋ ਸ਼ੈਤਾਨੀਆ ਰੌਂਗ ਜਾਂ ਪਾਪ ਜਾਂ ਪਰਮੇਸ਼ਰ ਮੈਂ ਯੇਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦੀ ਉਹ ਗਲਤ ਲੋਕ ਉਹ ਗਲਤ ਚੀਜ਼ਾਂ ਉਹ ਗਲਤ ਰਿਲੇਸ਼ਨਸ਼ਿਪ ਖਤਮ ਹੋ ਜਾਣ ਯੇਸ਼ੂ ਮਸੀਹ ਦੇ ਨਾਮ ਦੇ ਚ ਪਵਿੱਤਰ ਆਤਮਾ ਦੀ ਆਗੂtre ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਸਭ ਸ਼ੈਤਾਨੀ ਪਰਸਨਸ ਤੇ ਸਾਰੇ ਸ਼ੈਤਾਨੀ ਗਲਤ ਰਿਲੇਸ਼ਨਸ਼ਿਪ ਦੇ ਉੱਤੇ ਹੌਲੀਗੋਜ਼ ਦੀ ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਫਾਇਰ ਉtre ਹੋਰ ਪੇਤਾ ਹਵਲੀ ਲੋਕ ਇਨਾਂ ਦੀਆਂ ਲਾਈਫਾਂ 'ਚ ਐਂਟਰ ਕਰਨ ਪਿਤਾ ਡਿਵਾਈਨ ਸਲਪਰ ਇਹਨਾਂ ਨੂੰ ਦੇ ਪਿਤਾ ਪਵਿੱਤਰ ਲੋਕ ਇਨਾਂ ਦੀਆਂ ਲਾਈਫਾਂ 'ਚ ਐਂਟਰ ਕਰਨ ਪਰਮੇਸ਼ਰ ਇਨਾਂ ਦੀਆਂ ਜ਼ਿੰਦਗੀਆਂ ਇਨਾਂ ਦੇ ਹਾਲਾਤ ਇਨਾਂ ਦੇ ਕਰਾਨੇ ਯਹੋਵਾ ਸੇਵ ਨਾਰਾਇਣ ਤੇਰੇ ਜੀਵਿਤ ਨਾਮ ਤੇ ਯਸ਼ੂ ਰਾਜਾ ਇਨਨ ਮੈਂ ਬles ਕਰਦੀਆਂ ਕਹੋ ਕਿ ਪਰਮੇਸ਼ਰ ਅੱਜ ਮੈਂ ਆਪਣੇ ਮੂੰਹ ਦੇ ਫਲਾਂ ਦੇ ਫਲਾਂ ਨੂੰ ਪਰਮੇਸ਼ਰ ਖਾਵਾਂਗਾ ਪਿਤਾ ਯਹਵਾ ਮੇਰੀ ਲਾਈਫ ਦੇ ਤੇ ਮੈਂ ਆਪਣੇ छुटਕਾਰੀ ਨੂੰ ਆਪਣੀ ਹੀਲਿੰਗ ਨੂੰ ਮੈਂ ਦੇਖਾਂਗਾ ਯੇਸ਼ੂ ਮਸੀਹ ਦੇ ਨਾਮ ਚ ਪ੍ਰੋਸਪੇਰਿਟੀ ਐਕਸੀਲੈਂਸੀ ਨੂੰ ਮੈਂ ਦੇਖਾਂਗਾ ਪਿਤਾ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਨੂੰ ਮੈਂ ਬles ਕਰਦੀਆਂ ਆਪਣੀਆਂ ਪ੍ਰੋਪਰਟੀਆਂ ਦੇ ਨਾਲ ਆਪਣੇ ਲਾਇਸੈਂਸ ਦੀਆਂ ਬlesਿੰਗ ਦੇ ਨਾਲ ਵਾਪਸ ਆਉਣ ਪਿਤਾ ਯਹਵਾ ਇਹਨਾਂ ਦੀ ਹਾਰਟ ਡਿਜ਼ਾਇਰ ਤੇਰੇ ਜੀਵਿਤ ਨਾਮ ਚ ਪੂਰੀ ਹੋਵੇ ਯੇਸ਼ੂ ਰਾਜਾ ਪਿਤਾ ਪਰਮੇਸ਼ਰ ਤੇਰਾ ਅਨੁਗ੍ਰਹਿ ਤੇਰੀ ਸ਼ਾਂਤੀ ਤੇਰਾ ਪੀਸ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਘਰਾਂਿਆਂ ਚ ਐਂਟਰ ਕਰੇ ਔਰ ਖੁਦਾਵੰ ਜਿਨਨੇ ਬੱਚੇ ਸਟੱਡੀ ਕਰ ਰਹੇ ਆ ਪਰਮੇਸ਼ਰ ਤੇਰੀ ਐਕਸੀਲੈਂਸੀ ਕਾਰਿਆ ਕਰੇ ਆਪਣੇ ਅੱਛੇ ਐਗਜ਼ਾਮਸ ਦੇ ਨਾਲ ਅੱਛੇ ਰਿਜ਼ਲਟਸ ਦੇ ਨਾਲ ਵਾਪਸ ਹੋਣ ਹਰ ਫੇਲਿਅਰ ਸਪਿਰਟ ਇਹਨਾਂ ਨੂੰ ਛੱਡ ਕੇ ਜਾਵੇ ਇਹਨਾਂ ਦੀ ਸਟੱਡੀ ਚ ਇਹਨਾਂ ਨੂੰ ਵੀਕ ਕਰਨ ਵਾਲੀ ਹਰ ਗੰਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ ਲੇਜ਼ੀਨੈਸ ਮੂਰਖਤਾਈ ਨਾ ਸਮਝਣ ਦੇਣ ਵਾਲੀ ਸਟੱਡੀ ਨੂੰ ਗੰਦੀ ਸਪਿਰਟ ਦੇ ਉੱਤੇ ਹਰ ਕਨਫਿਊਜ਼ਨ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਆਗਨੂ ਰਿਲੀਜ਼ ਕਰਦੀ ਹਾਂ ਡਰਦੇ ਆਤਮਾ ਨੂੰ ਇਹਨਾਂ ਬੱਚਿਆਂ ਦੀ ਲਾਈਫ ਤੋਂ ਮੈਂ ਆਊਟ ਕਰਦੀ ਹਾਂ ਔਰ ਐਕਸੀਲੈਂਸੀ ਦੇ ਨਾਲ ਵਾਪਸ ਆਉਣ ਫੇਵਰ ਪਾਉਣੇ ਜਿੱਥੇ ਕਿੱਥੇ ਵੀ ਆ ਪਰਮੇਸ਼ਾ ਆਪਣੇ ਸਕੂਲਾਂ ਚ ਨੰਬਰ 1 ਹੋਣ ਪਿਤਾ ਅੱਛੇ ਰਿਜ਼ਲਟਸ ਦੇ ਨਾਲ ਵਾਪਸ ਆਉਣ ਪਿਤਾ ਔਰ ਖੁਦਾਵੰਦ ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ ਚ ਦਿੰਨੀ ਆ ਇਹਨਾਂ ਦਾ ਆਉਣਾ ਜਾਣਾ ਜਮੂਬਾਰਕ ਹੋਵੇ ਹਰ ਬੈਡ ਨਿਊਜ਼ ਨੂੰ ਮੈਂ ਕੈਨਸਲ ਕਰਦੀ ਐਕਸੀਡੈਂਟ ਦੀ ਸਪਿਰਟ ਨੂੰ ਮੈਂ ਕੈਨਸਲ ਕਰਦੀ ਆ ਪਰਮੇਸ਼ਰ ਤੇਰਾ ਆਤਮਾ ਇਹਨਾਂ ਨੂੰ ਛੂਏ ਇਹਨਾਂ ਨੂੰ ਬਲੈਸ ਕਰੇ ਇਹਨਾਂ ਨੂੰ ਗ੍ਰੇਸ ਦਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਡੈਵਲ ਦੀ ਹਰ ਯੋਜਨਾ ਤੇਰੇ ਜੀਵਿਤ ਨਾਮ ਚ ਕੈਨਸਲ ਹੋਵੇ ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ ਤੇਰਾ ਆਤਮਾ ਇਹਨਾਂ ਦੀ ਅਗਵਾਹੀ ਕਰੇ ਇਹਨਾਂ ਦੀ ਬੁੱਧੀ ਨੂੰ ਕੰਟਰੋਲ ਚ ਕਰੇ ਪਰਮੇਸ਼ਰ ਇਹਨਾਂ ਦੇ ਉੱਟਨੇ ਬੈਟਨੇ ਚੱਲਨੇ ਫਿਰਨੇ ਤੇ ਤੇਰਾ ਦਇਆ ਆਵੇ ਪਰਮੇਸ਼ਰ ਔਰ ਤੇਰੀ ਮਰਜ਼ੀ ਦੇ ਅਨਸਾਰ ਤੇਰੀ ਅਗਵਾਹੀ ਦੇ ਵਿੱਚ ਚੱਲਣ ਪੀਤਾ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ